ਗੱਲ ਕਰਦੇ ਹਾਂ PSTET ਦੇ ਸੰਬੰਧ ਵਿੱਚ। ਸੋ ਸਭ ਤੋਂ ਪਹਿਲਾਂ ਅਸੀਂ ਗੱਲ ਕਰਦੇ ਹਾਂ ਕਿ PSTET ਦਾ ਆਨਸਰ ਕੀ ਕਦੋਂ ਆਏਗੀ, ਜੋ ਰਿਵਾਈਜ਼ਡ ਆਨਸਰ ਕੀ ਕਦੋਂ ਆਏਗੀ, ਉਸ ਸੰਬੰਧ ਵਿੱਚ ਗੱਲ ਕਰਦੇ ਹਾਂ ਅਸੀਂ। ਸੋ ਜੋ ਆਨਸਰ ਰਿਵਾਈਜ਼ਡ ਕੀ ਆਉਣ ਦੇ ਚਾਂਸ ਨੇ, ਉਹ ਤੁਹਾਨੂੰ ਦਸੰਬਰ ਮੰਥ ਦੇ ਦਸੰਬਰ ਮੰਥ ਦੇ ਲਾਸਟ 'ਚ ਦੇਖਣ ਨੂੰ ਮਿਲ ਸਕਦੀ ਹੈ। ਇੱਕ ਤਰੀਕ ਨੂੰ ਜਾਂ ਦਸੰਬਰ ਦੇ ਲਾਸਟ ਵੀਕ 'ਚ ਤੁਹਾਨੂੰ ਦੇਖਣ ਨੂੰ ਮਿਲ ਸਕਦੀ ਹੈ ਜੋ ਰਿਵਾਈਜ਼ਡ ਆਨਸਰ ਕੀ ਆ। ਸੋ ਦੂਜੀ ਗੱਲ ਕਰਦੇ ਹਾਂ, ਜੋ ਆਨਸਰ ਕੀ ਆਏਗੀ, ਕਈ ਚੈਨਲਾਂ ਤੇ ਜਾਂ YouTube ਚੈਨਲਾਂ ਤੇ ਬੋਲ ਰਹੇ ਆ ਕਿ ਰਿਵਾਈਜ਼ਡ ਆਨਸਰ ਕੀ ਉਹ ਨਹੀਂ ਆਏਗੀ। ਸੋ ਹੰਡਰਡ ਪਰਸੈਂਟ ਸ਼ੋਰ ਆ ਕਿ ਜੋ ਹੰਡਰਡ ਪਰਸੈਂਟ ਸ਼ੋਰ ਆ ਕਿ ਰਿਵਾਈਜ਼ਡ ਕੀ ਉਹਨਾਂ ਨੇ ਦੇਣੀ ਦੇਣੀ ਹੈ। ਕੀ ਹੋਏਗਾ ਉਸ ਵਿੱਚ ਜੋ ਰਿਵਾਈਜ਼ਡ ਆਨਸਰ ਕੀ ਹੋਏਗੀ? ਸੋ ਉਸ ਵਿੱਚ ਤੁਹਾਨੂੰ ਦੱਸਣੇ ਆ ਕੀ ਹੋਏਗਾ। ਜੋ ਰਿਵਾਈਜ਼ਡ ਆਨਸਰ ਕੀ ਹੋਏਗੀ, ਉਸ ਵਿੱਚ ਜੋ ਗ੍ਰੇਸ ਮਾਰਕਸ ਹੋਣਗੇ ਨਾ, ਉਹਨਾਂ ਤੇ ਸਟਾਰ ਦਿੱਤਾ ਜਾਏਗਾ। ਸਟਾਰ ਉਹ ਐਮਸੀਕਿਊ ਤੇ ਹੋਣਗੇ ਜਿਹੜਾ ਬਿਲਕੁਲ ਗਲਤ ਨਾ। ਜਿੱਦਾਂ ਤੁਸੀਂ ਮੈਥ ਦੀ ਐਗਜ਼ਾਮਪਲ ਲੈਂਦੇ ਹਾਂ ਅਸੀਂ ਕਿ ਮੈਥ ਦੇ ਜੋ ਕੋਈ ਐਮਸੀਕਿਊ ਜੇ ਗਲਤ ਹੋਏਗਾ ਜਾਂ ਉਸਦੀ ਰਕਮ ਜਿੱਦਾਂ ਹੁੰਦੀ ਹੈ, ਉਸ ਵਿੱਚ ਚੌਵੀ ਦੀ ਜਗ੍ਹਾ ਤੁਸੀਂ ਮੰਨ ਕੇ ਚਲੋ ਅਠਾਈ ਹੋਇਆ ਤਾਂ ਆਨਸਰ ਆ ਨਹੀਂ ਸਕਦਾ। ਸੋ ਉਹ ਉਸ ਤੇ ਤੁਹਾਨੂੰ ਸਟਾਰ ਦੇਖਣ ਨੂੰ ਮਿਲੇਗਾ। ਇੱਦਾਂ ਬਾਕੀ ਸਬਜੈਕਟ ਤੇ ਆ, ਜੇ ਕੁਐਸਚਨਸ ਗਲਤ ਹੋਏਗਾ ਤਾਂ ਉੱਥੇ ਤੁਹਾਨੂੰ ਸਟਾਰ ਲੱਗਿਆ ਮਿਲੇਗਾ। ਇਹ ਹੁੰਦੀ ਹੈ ਗ੍ਰੇਸ, ਇਹ ਹਰ ਇੱਕ ਸਟੂਡੈਂਟ ਨੂੰ ਮਿਲੇਗੀ। ਸੋ ਦੂਜੀ ਗੱਲ ਕਰਦੇ ਹਾਂ ਅਸੀਂ। ਸੋ ਦੂਜੀ ਗੱਲ ਹੁੰਦੀ ਹੈ ਜੋ ਆਬਜੈਕਸ਼ਨ ਲਗਾਈਆਂ ਤੁਸੀਂ, ਆਬਜੈਕਸ਼ਨ 'ਚ ਉਹਨਾਂ ਬੱਚਿਆਂ ਨੂੰ ਹੀ ਮਾਰਕਸ ਮਿਲਣਗੇ ਜੇਕਰ ਉਹਨਾਂ ਦਾ ਆਨਸਰ ਉਹਨਾਂ ਨੇ ਏ ਲਗਾਇਆ, ਡਿਪਾਰਟਮੈਂਟ ਨੇ ਜੋ ਬੋਰਡ ਆ ਉਹਨਾਂ ਨੇ ਏ ਆਨਸਰ ਲਗਾਇਆ, ਤੁਹਾਡਾ ਆਨਸਰ ਜੇ ਬੀ ਆ, ਜੇ ਬੀ ਆਨਸਰ ਰਾਈਟ ਕਰਦੇ ਨਾ ਤਾਂ ਬੀ ਵਾਲਿਆਂ ਨੂੰ ਮਿਲਣਗੇ। ਜੋ ਜਿਨ੍ਹਾਂ ਦਾ ਬੀ ਲਗਾਇਆ ਹੋਇਆ ਜਿਨ੍ਹਾਂ ਨੇ, ਉਹਨਾਂ ਨੂੰ ਉਹ ਰਾਈਟ ਮੰਨਣਗੇ ਤਾਂ ਉਹਨਾਂ ਨੂੰ ਉਹ ਨੰਬਰ ਮਿਲੇਗਾ ਬੀ ਵਾਲਿਆਂ ਨੂੰ, ਨਾ ਕਿ ਸਾਰਿਆਂ ਨੂੰ ਮਿਲੇਗਾ। ਜਿਨ੍ਹਾਂ ਨੇ ਸਿਰਫ ਬੀ ਲਗਾਇਆ ਨੰਬਰ ਉਹਨਾਂ ਨੂੰ ਮਿਲੇਗਾ। ਜੋ ਸਟਾਰ ਜਿਹਦੇ ਤੇ ਲੱਗੇ ਹੋਣਗੇ ਉਹ ਗ੍ਰੇਸ ਸਾਰਿਆਂ ਨੂੰ ਮਿਲੇਗੀ। ਸੋ ਕਈਆਂ ਦਾ A ਅਤੇ B ਵੀ ਹੋ ਸਕਦਾ, ਜੇ ਉਹਨਾਂ ਨੇ A ਲਗਾਇਆ ਤਾਂ ਉਹ B ਵੀ ਆਨਸਰ ਬਣ ਸਕਦਾ, ਤਾਂ ਦੋਨੇ ਹੋਣਗੇ, ਦੋਨਾਂ ਬੱਚਿਆਂ ਨੂੰ ਮਿਲਣਗੇ ਆਨਸਰ 'ਚ, ਦੋਨਾਂ ਬੱਚਿਆਂ ਨੂੰ ਉਹ ਨੰਬਰ ਮਿਲਣਗੇ। ਸੋ ਇਸ ਹਿਸਾਬ ਨਾਲ ਮਾਰਕਸ ਮਿਲਣਗੇ। ਸੋ ਜੋ ਰਿਵਾਈਜ਼ਡ ਆਨਸਰ ਕੀ ਜ਼ਰੂਰ ਆਏਗੀ, ਕਿਉਂਕਿ ਉਸ ਤੋਂ ਹੀ ਪਤਾ ਚੱਲੇਗਾ ਕਿ ਕਿਹੜੇ ਐਮਸੀਕਿਊ ਚੋਂ ਗ੍ਰੇਸ ਮਿਲੀ ਹੈ, ਕਿਹਦੇ ਚੋਂ ਕਿਹੜਾ ਆਨਸਰ ਸਹੀ ਹੋਇਆ। ਕਿਉਂਕਿ ਬੱਚਿਆਂ ਨੇ ਆਬਜੈਕਸ਼ਨ ਤਾਂ ਹੀ ਲਗਾਈ ਆ ਤਾਂ ਡਿਪਾਰਟਮੈਂਟ ਉਹਨਾਂ ਨੂੰ ਜ਼ਰੂਰ ਦੱਸੇਗਾ ਕਿ ਤੁਹਾਨੂੰ ਇਹਦੇ ਚੋਂ ਗ੍ਰੇਸ ਮਿਲੀ ਹੈ, ਇਹਦੇ ਚੋਂ ਨਹੀਂ ਮਿਲੀ। ਰਿਵਾਈਜ਼ ਕੀ ਕੀ ਹੈ ਜੋ ਹੰਡਰਡ ਵਨ ਪਰਸੈਂਟ ਆਏਗੀ। ਸੋ ਉਸ ਤੋਂ ਬਾਅਦ ਜੋ ਤੁਹਾਨੂੰ ਰਿਜ਼ਲਟ ਵੀ ਦੇਖਣ ਨੂੰ ਮਿਲ ਜਾਏਗਾ, ਰਿਜ਼ਲਟ ਤੁਹਾਨੂੰ ਇੱਕ ਤਰੀਕ ਤੋਂ ਤੱਕ ਤਾਂ ਮਿਲ ਹੀ ਜਾਏਗਾ, ਜਨਵਰੀ ਦੇ ਇੱਕ ਤਰੀਕ ਤੱਕ ਜੋ ਰਿਜ਼ਲਟ ਵੀ ਤੁਹਾਨੂੰ ਦੇਖਣ ਨੂੰ ਜ਼ਰੂਰ ਮਿਲੇਗਾ, ਕਿਉਂਕਿ ਆਨਸਰ ਕੀ ਰਿਵਾਈਜ਼ਡ ਆਨਸਰ ਕੀ ਦੇ ਨਾਲ ਨਾਲ ਹੀ ਰਿਜ਼ਲਟ ਨੂੰ ਵੀ ਸ਼ੋਅ ਕੀਤਾ ਜਾਏਗਾ ਉਹਨਾਂ ਵੱਲੋਂ। ਸੋ ਇਸ ਤੋਂ ਤੁਹਾਨੂੰ ਪਤਾ ਚੱਲ ਜਾਏਗਾ ਵੀ ਸਾਡੇ ਕਿਹੜੇ ਐਮਸੀਕਿਊ ਚੋਂ ਨੰਬਰ ਵਧੇ ਨਾ, ਕਿਹਦੇ ਚੋਂ ਕਿਹੜਾ ਐਮਸੀਕਿਊ ਸਾਡੇ ਚੋਂ ਗ੍ਰੇਸ ਮਿਲੀ ਹੈ, ਜਾਂ ਕਿਹੜੇ ਐਮਸੀਕਿਊ 'ਚ ਏ ਵੀ ਆਨਸਰ ਹੈ ਜਾਂ ਸਾਡਾ ਬੀ ਆਨਸਰ ਜਾਂ ਕਿਹੜਾ। ਇਹ ਤੁਹਾਨੂੰ ਦੋਨਾਂ ਆਨਸਰ ਕੀ ਜਦੋਂ ਤੁਸੀਂ ਦੇਖੋਗੇ ਤੁਸੀਂ ਕੰਪੇਅਰ ਕਰ ਪਾਓਗੇ। ਜੋ ਹੁਣ ਆਈ ਆਨਸਰ ਕੀ ਤੁਸੀਂ ਜੋ ਹੁਣ ਆਈ ਹੈ ਨਾ ਆਨਸਰ ਕੀ, ਉਹ ਤੇ ਜਿਹੜੀ ਰਿਵਾਈਜ਼ਡ ਆਨਸਰ ਕੀ 'ਚ ਤੁਸੀਂ ਦੇਖ ਲੈਣਾ ਕਿ ਸਾਨੂੰ ਕਿਹੜੇ ਐਮਸੀਕਿਊ 'ਚ ਗ੍ਰੇਸ ਮਿਲੀ ਆ ਜਾਂ ਆਬਜੈਕਸ਼ਨ ਸਾਡਾ ਠੀਕ ਹੋਇਆ ਤੇ ਜਾਂ ਸਾਡਾ ਗ੍ਰੇਸ ਮਿਲੀ। ਗ੍ਰੇਸ ਅੱਗੇ ਸਟਾਰ ਜ਼ਰੂਰ ਲੱਗਿਆ ਹੋਏਗਾ ਤੇ ਜੋ ਰਾਈਟ ਜਾਂ A ਜਾਂ B answer ਜੇ ਤੁਸੀਂ ਦਿੱਤਾ, ਐਗਜ਼ਾਮਪਲ ਲਈ ਮੈਂ ਦੱਸ ਰਿਹਾ, ਜ਼ਰੂਰੀ ਨਹੀਂ A B ਹੋਏਗਾ, C D ਵੀ ਹੋ ਸਕਦੇ ਨੇ ਆਨਸਰ। ਸੋ ਉਸ ਹਿਸਾਬ ਨਾਲ ਵੀ ਤੁਹਾਨੂੰ ਦੱਸ ਦਿੱਤਾ ਜਾਏਗਾ ਜੋ ਪਹਿਲੀ ਆਨਸਰ ਕੀ ਹੈ ਤੇ ਜਿਹੜੀ ਹੁਣ ਰਿਵਾਈਜ਼ਡ ਹੋ ਕੇ ਆਨਸਰ ਕੀ ਆਏਗੀ, ਦੋਨਾਂ ਹੀ ਤੁਹਾਨੂੰ ਪਤਾ ਚੱਲ ਜਾਏਗਾ ਕਿ ਕਿਹੜੇ ਆਬਜੈਕਸ਼ਨ ਦਾ ਸਾਨੂੰ ਮਾਰਕਸ ਮਿਲਿਆ ਤੇ ਕਿਹੜੇ ਦੇ ਨਹੀਂ। ਸੋ ਅੱਗੇ ਗੱਲ ਕਰਦੇ ਹਾਂ ਅਸੀਂ ਕਿ ਇਹਦੀ ਜੋ ਜਿਨ੍ਹਾਂ ਦਾ ਪੀਐਸ ਟੈਟ ਪਾਸ ਹੈ ਤੇ ਉਹ ਕੀ ਕਰਨ ਅੱਗੇ, ਉਹ ਹੁਣ ਤੋਂ ਹੀ ਜੋ ਈਟੀਟੀ ਜਾਂ ਮਾਸਟਰ ਕੈਡਰ ਦਾ ਦੋਨਾਂ ਚੋਂ ਜਿਨ੍ਹਾਂ ਦਾ ਪਾਸ ਆ, ਉਹ ਉਹਨਾਂ ਦੀ ਤਿਆਰੀ ਸ਼ੁਰੂ ਕਰਨ, ਕਿਉਂਕਿ ਨਵੇਂ ਸੈਸ਼ਨ 'ਚ ਨਵੀਆਂ ਪੋਸਟਾਂ ਆਉਣ ਦੇ ਚਾਂਸ ਹੈ, ਕਿਉਂਕਿ ਇਸ ਸਰਕਾਰ ਵੱਲੋਂ ਹਜੇ ਤੱਕ ਕੋਈ ਪੋਸਟਾਂ ਨਹੀਂ ਕੱਢੀਆਂ ਗਈਆਂ ਐਜੂਕੇਸ਼ਨ 'ਚ। ਜੋ ਤੇਈ ਚੌਂਹਠ ਤੇ ਉਨਾਹਠ ਚੁਰਾਨਵੇਂ ਭਰਤੀਆਂ ਵੀ ਹਜੇ ਚੱਲ ਰਹੀਆਂ ਨੇ, ਉਹ ਵੀ ਕੰਪਲੀਟ ਨਹੀਂ ਹੋਈਆਂ। ਸੋ ਹੋਪ ਹੈ ਕਿ ਇਹ ਇਹਨਾਂ ਨੇ ਵੀ ਜਲਦੀ ਹੀ ਪੋਸਟਾਂ ਕੱਢਣਗੇ, ਕਿਉਂਕਿ ਟਾਈਮ ਹੋ ਗਿਆ, ਕਿਉਂਕਿ ਹਜੇ ਤੱਕ ਇਹਨਾਂ ਨੇ ਟੀਚਰਸ ਦੀ ਪੋਸਟਾਂ ਇੰਨੀਆਂ ਨਹੀਂ ਕੱਢੀਆਂ। ਸੋ ਅੱਗੇ ਗੱਲ ਕਰਦੇ ਹਾਂ। ਸੋ ਜਿਹੜੇ ਬੱਚਿਆਂ ਦੇ ਨੰਬਰ ਬਣਦੇ ਆ ਬਿਆਸੀ ਜਾਂ ਤਿਰਾਸੀ ਮਾਰਕਸ ਬਣਦੇ ਪਏ ਨਾ, ਜਾਂ ਨੱਬੇ ਜਾਂ ਇਕਾਨਵੇਂ ਨੰਬਰ ਬਣਦੇ ਪਏ ਨਾ, ਉਹ ਬੱਚੇ ਇੱਕ ਸੌ ਇੱਕ ਪਰਸੈਂਟ ਜੋ ਆ ਪਾਸ ਨੇ। ਉਹਨਾਂ ਨੂੰ ਘਬਰਾਉਣ ਦੀ ਕੋਈ ਪਾਸ ਗੱਲ ਨਹੀਂ, ਕਿਉਂਕਿ ਨੰਬਰ ਜ਼ਿਆਦਾਤਰ ਵੱਧਦੇ ਨਾ, ਘਟਦੇ ਨਹੀਂ ਹੈ। ਸੋ ਉਹਨਾਂ ਨੂੰ ਡਰਨ ਦੀ ਲੋੜ ਨਹੀਂ, ਉਹ ਆਪਣੇ ਆਪ ਨੂੰ ਸੇਫ ਸਮਝਣ। ਜੋ ਇਹਨਾਂ ਦੇ ਮਾਰਕਸ ਹੈ, ਜੋ ਤੁਹਾਨੂੰ ਦੱਸਿਆ ਸੀ ਕਿ ਜੋ ਬਿਆਸੀ ਜਾਂ ਤਿਰਾਸੀ ਵਾਲੇ ਜਾਂ ਨੱਬੇ ਜਾਂ ਇਕਾਨਵੇਂ ਮਾਰਕਸ ਵਾਲੇ ਬੱਚੇ ਜੋ ਸੇਫ ਨੇ, ਸੋ ਉਹਨਾਂ ਨੂੰ ਘਬਰਾਉਣ ਦੀ ਲੋੜ ਨਹੀਂ, ਉਹਨਾਂ ਦਾ ਜੋ ਪੀਐਸ ਟੈਟ ਕਲੀਅਰ ਹੋ ਚੁੱਕਿਆ। ਸੋ ਰਿਵਾਈਜ਼ਡ ਆਨਸਰ ਕੀ ਵੀ ਜ਼ਰੂਰ ਆਏਗੀ, ਤੁਸੀਂ ਉਸ ਤੋਂ ਚੈੱਕ ਕਰ ਲੈਣਾ, ਤੁਹਾਡੇ ਮਾਰਕਸ ਵਧਣਗੇ, ਘਟਣਗੇ ਨਹੀਂ। ਸੋ ਰਿਜ਼ਲਟ ਵੀ ਤੁਹਾਨੂੰ ਜਲਦੀ ਦੇਖਣ ਨੂੰ ਮਿਲ ਸਕਦਾ। ਹੁਣ ਤੁਸੀਂ ਰਿਜ਼ਲਟ ਵੀ ਜਲਦੀ ਦੇਖੋਗੇ, ਇੱਕ ਤਰੀਕ ਤੱਕ ਤਾਂ ਤੁਹਾਨੂੰ ਰਿਜ਼ਲਟ ਇੱਕ ਸੌ ਇੱਕ ਪਰਸੈਂਟ ਮੇ ਦੇਖਣ ਨੂੰ ਮਿਲੇਗਾ। ਸੋ ਉਸ ਤੋਂ ਪਹਿਲਾਂ ਵੀ ਆ ਸਕਦਾ, ਬਟ ਦਸੰਬਰ ਦੇ ਲਾਸਟ ਵੀਕ 'ਚ ਆ ਸਕੇਗਾ। ਸੋ ਉਸ ਤੋਂ ਬਾਅਦ ਤੁਹਾਨੂੰ ਇੱਕ ਤਰੀਕ ਨੂੰ ਤਾਂ ਇੱਕ ਸੌ ਇੱਕ ਪਰਸੈਂਟ ਜੋ ਸ਼ੋਰ ਆ ਕਿ ਪੀਐਸ ਟੈਟ ਦਾ ਰਿਜ਼ਲਟ ਆ ਜਾਏਗਾ। ਸੋ ਤੁਸੀਂ ਕੋਈ ਵੀ ਹੋਰ ਇਨਫੋਰਮੇਸ਼ਨ ਚਾਹੁੰਦੇ ਹੋ ਕਿ ਗਵਰਨਮੈਂਟ ਜੋਬ ਦੀ ਹੋਵੇ, ਚਾਹੇ ਐਜੂਕੇਸ਼ਨਲ ਨਿਊਜ਼ ਹੋਵੇ, ਤਾਂ ਤੁਹਾਨੂੰ ਇਸ ਚੈਨਲ ਤੇ ਪ੍ਰੋਵਾਈਡ ਕੀਤੀਆਂ ਜਾਂਦੀਆਂ ਨੇ। ਸੋ ਤੁਸੀਂ ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਦੋਸਤੋ, ਤੇ ਚੈਨਲ ਨੂੰ ਸ਼ੇਅਰ ਵੀ ਕਰੋ ਤਾਂ ਕਿ ਹੋਰ ਕਿਸੇ ਦਾ ਨੂੰ ਇਨਫੋਰਮੇਸ਼ਨ ਮਿਲ ਸਕੇ। ਸੋ ਕੋਈ ਵੀ ਇਨਫੋਰਮੇਸ਼ਨ ਰਿਗਾਰਡਿੰਗ ਪੀਐਸ ਟੈਟ ਦੇ ਆਂਦੀ ਹੈ ਜਾਂ ਕੋਈ ਹੋਰ ਜੋਬ ਦੇ ਆਂਦੀ ਹੈ, ਤੁਹਾਨੂੰ ਚੈਨਲ ਤੇ ਪ੍ਰੋਵਾਈਡ ਕਰਵਾ ਦਿੱਤੀ ਜਾਏਗੀ। ਸੋ ਦੂਜੀ ਗੱਲ ਅਸੀਂ ਕਰ ਰਹੇ ਹਾਂ ਕਿ ਇੱਕ ਸਰਵੇ ਵੀ ਕਰ ਰਹੇ ਹਾਂ। ਤੁਸੀਂ ਸਰਵੇ ਜੋ ਕੀਤਾ ਹੋਇਆ ਕਮਿਊਨਿਟੀ 'ਚ, ਤੁਸੀਂ ਉੱਥੇ ਜਾ ਕੇ ਆਪਣੀ ਰਾਏ ਵੀ ਦੱਸੋ ਕਿ ਕਿੰਨੀ ਗ੍ਰੇਸ ਮਾਰਕਸ ਮਿਲ ਸਕਦੀਆਂ ਨੇ। ਸੋ ਅਸੀਂ ਉਸ ਤੇ ਵੀ ਇੱਕ ਵੀਡੀਓ ਬਣਾਵਾਂਗੇ। ਸੋ ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰ ਲਓ। ਵੀਡੀਓ ਦੇਖਣ ਲਈ ਧੰਨਵਾਦ। ਮਿਲਦੇ ਹਾਂ ਅਗਲੀ ਵੀਡੀਓ 'ਚ। ਧੰਨਵਾਦ ਜੀ।